ਸ਼ਬਦਾਵਲੀ ਮੈਂ ਮੈਂ ਤਾਂ ਨਹੀਂ ਬੁਲਵਾਉਂਦਾ ਨਾ ਜੀ ਵੀ ਰਾਜੀ ਬੜਿੰਗ ਨੇ ਜੋ ਲਫਜ਼ ਬੋਲੇ ਉਹ ਮੈਂ ਤਾਂ ਨਹੀਂ ਬੁਲਵਾਇਆ ਹੁਣ ਕੱਲ ਕੀ ਕਹੀ ਜਾਂਦਾ ਸੀ ਰਾਜਾ ਬਿੰਦ ਕਹਿੰਦਾ ਵੀ ਲੋਕ ਉਹੀ ਕਹੀ ਜਾਂਦੇ ਨੇ ਪੱਤਰਕਾਰ ਐਵੇਂ ਕਹੀ ਜਾਂਦੇ ਨੇ ਵੀ ਛੇ ਗਾਹਕ ਨੇ ਮੁੱਖ ਮੰਤਰੀ ਦੇ ਕੋਈ ਗਾਹਕ ਨਹੀਂ ਹੈਗਾ ਮੈਂ ਗਾਹਕ ਨਹੀਂ ਇਹ ਉਮੀਦਵਾਰ ਤਾਂ ਸੁਣੀ ਸੀ ਜੀ ਗਾਹਕ ਕਦੋਂ ਕਦੇ ਹੋ ਗਈ ਜੀ ਇੱਕ ਜਦੋਂ ਦਾ ਰੇਟ ਖੁੱਲੇ 500 ਕਰੋੜ ਦਾ ਉਹਦੋਂ ਦਾ ਗਾਹਕ ਹੋਗੇ ਹੋਣੇ ਕਸਟਮਰ ਘਾਗਦਾ ਮਤਲਬ ਕਸਟਮਰ ਛੁਣ ਲੋ ਤੁਸੀਂ ਮੀਡੀਆ ਸੁਣ ਲੋ ਮੈਂ ਚੁੱਪ ਤੇ ਨਹੀਂ ਬੋਲ ਰਿਹਾ ਨਾ ਮਤਲਬ ਫੇਰ ਹੁਣ ਫੇਰ ਮਾਫੀ ਮੰਗਣੀ ਪਊਗੀ ਮੈਨੂੰ ਮੈਂ ਕਿਹਾ ਤਾਂ ਹੈਗਾ ਸੀਗਾ ਵੀ ਵੀ ਇਹ 2025 ਦੇ ਅੰਡੇ ਜਾਂ 26 ਦੇ ਸ਼ੁਰੂ ਹੋਏਗਾ ਤੱਕ ਇਹਨਾਂ ਦਾ ਦਿਮਾਗੀ ਤਮਾਸ਼ਾ ਨਾਨਸਿਕ ਸੰਤੁਲਨ ਜਾਂ ਹੱਲ ਜਾਣਾ ਤੇ ਹੁਣ ਤਾਂ ਮੈਂ ਲਾਇਬ੍ਰੇਰੀਆਂ ਤੇ ਪੜਾਂਗੇ ਉਹ ਕਾਰਨ ਕਰਦਾ ਫਿਰਦਾ ਮੈਨੂੰ ਲੱਗਦਾ ਕੋਈ ਨਾ ਕੋਈ ਸਰਕਾਰੀ ਪਾਗਲਖਾਨਾ ਖਲਵਾਉਣਗੇ ਇਹ ਸਰਕਾਰੀ ਖਰਚ ਖੜਾ ਕਰਨਗੇ ਜਿਹੜੇ ਸਭ ਤੇ ਬੋਲੀ ਜਾਂਦੇ ਤੈਨੂੰ ਸੰਗਰੂਰ ਵਾਲੀ ਵਿੱਚੋਂ ਛਡਾਉਣਾ ਕਿਸੇ ਨੇ ਉਹ ਬਾਝਵਾ ਕਹੀ ਜਾਂਦਾ ਭਗਵਾਨ ਤਮਾਨਾ ਤੈਨੂੰ ਅੰਦਰ ਕਰ ਉਹਦੋਂ ਪਹਿਲਾਂ ਮਜੀਠੀ ਨੂੰ ਅੰਦਰ ਕਰ ਕਰਦੇ ਉਹਦੇ ਹੱਕ ਚ ਭੁਗਤ ਕੇ ਵਿੱਚ ਦੀ ਚੰਨੀ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਂ ਪਾਪ ਘੜ ਫੜ ਲਿਆ ਪਤਾ ਨਹੀਂ ਹਨਾ ਸੋ ਇੱਥੋਂ ਮੈਂ ਅੰਦਾਜ਼ਾ ਲਾ ਸਕਦਾ ਤਰਸੀ ਕਰ ਕਰ ਸਕਦੇ ਹਾਂ ਕੀ ਕਰੀਏ ਹਨਾ ਵੀ ਚਲੋ ਪਰਮਾਤਮਾ ਸਮੱਤ ਬਖਸ਼ੇ ਬਾਲ ਬਖਸ਼ੇ ਹਨਾ ਤਾਂ ਕਿ ਮਤਲਬ ਆਪ ਦੀ ਪਾਰਟੀ ਦੇ ਆਪ ਹੀ ਆਪਦੇ ਫੈਸਲੇ ਲੈਂਦੇ ਨੇ ਸਾਨੂੰ ਤਾਂ ਕੋਈ ਉਹ ਨਹੀਂ ਬਾਜਵਾ ਸਾਹਿਬ ਇਹ ਕਹਿ ਰਹੇ ਨੇ ਕਿ ਜੋ ਨਰੇਗਾ ਦੇ ਵਿੱਚ ਜੋ ਉਹਨਾਂ ਨੇ ਬਦਲਾ ਕੀਤੇ ਨੇ ਵੀ ਦੇ ਚ 40% ਪੈਸੇ ਹੀ ਹੈ ਵੀ ਪੰਜਾਬ ਜਿਹੜਾ ਉਹ 40% ਪੈਸੇ ਰੱਖ ਲਈ ਤੇ ਫਿਰ ਬਾਜਵਾ ਸਾਹਿਬ ਕਰਨਾਟਕਾ ਤੇ ਤੇਲੰਗਣਾ ਤੇ ਹਿਮਾਚਲ ਵਾਲਾ ਤੂੰ ਵੀ ਰਖਾ ਦਿਓ ਫਿਰ ਤੁਸੀਂ ਕਦੇ ਬਾਸ ਫਿਰਦੇ ਹੋ ਤੇ ਸੜਕਾਂ ਤੇ ਫਿਰ ਤਾਂ ਮੁੱਦਾ ਹੀ ਮੁੱਕ ਗਿਆ ਤਿੰਨ ਸਰਕਾਰ ਤਿੰਨ ਸਟੇਟਾਂ ਦੀ ਤੁਹਾਡੀਆਂ ਸਰਕਾਰਾਂ ਨੇ ਬਾਕੀ ਤਾਂ ਬੀਜੇਪੀ ਨੂੰ ਪੰਗਾ ਪਊਗਾ ਬਾਕੀ ਸਾਰੇ ਬੀਜੇਪੀ ਦੀਆਂ ਨੇ ਥੋੜੀ ਤਾਂ ਹੈ ਨਹੀਂ ਜਾਂ ਫਿਰ ਮਮਤਾ ਬੈਂਰ ਜਿੱਦੇ ਬੰਗਾਲ ਚ ਜਾਂ ਫਿਰ ਉਸਟਾਲਿਨ ਜੀ ਦੇ ਉੱਥੇ ਤਾਮਿਲਨਾਡੂ ਚ ਹੈ ਠੀਕ ਹੈ ਨਾ ਤੁਸੀਂ ਪੰਜਾਬ ਵਾਸਤੇ ਕੋਈ ਹੋਰ ਕ੍ਰਿਟੇਰੀਆ ਹੈ ਵੈਸੇ ਕੋਈ ਹੋਰ ਕ੍ਰਿਟੇਰੀਆ ਫਿਰ ਮੈਂ ਤਾਂohi ਕਹੂੰਗਾ ਵੀ ਹਿੱਲੇ ਪਏ ਨੇ ਬੋਲੀ ਜਾਣ ਤਾਂ ਮੈਂ ਤਾਂ ਕੁਝ ਕਹਿਣਸਾ ਦਾ